ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਕਾਫੀ ਵੀਡੀਓ ਜਿਹੜੀਆਂ ਦੋਸਤੋ ਇਸ ਘਰੋਂ ਆਪਾਂ ਅਪਲੋਡ ਕੀਤੀਆਂ ਨੇ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਝੋਟੀਆਂ ਤੁਹਾਨੂੰ ਦਿਖਾ ਦਾਂਗੇ, ਪਸ਼ੂ ਪੁੱਛ ਲਾਂਗੇ, ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਸੂਏ ਸਵਾਏ ਨਗ ਕਿੰਨੇ ਆ, ਗੱਭਣ ਕਿੰਨੇ ਆ।
ਆ ਆ ਫੜ, ਆ ਵੈੜ ਨੂੰ ਮੁੱਠੇ ਪਾ।
ਤੇ ਇੱਕ ਪਾਸੇ ਵਹਿੜਾਂ ਵੀ ਤੁਹਾਨੂੰ ਦਿਖਾ ਦਿੰਦੇ ਆ, ਵਹਿੜਾਂ ਜਿੰਨੀਆਂ ਵੀ ਵਿਕਾਊ ਹੋਈਆਂ ਉਹਨਾਂ ਦੀ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਜਾਊਗੀ।
ਹੈ ਸਾਰੀਆਂ ਸਾਰੀਆਂ ਹੀ ਵਿਕਾਊ ਆ।
ਠੀਕ ਹੈ ਜੀ। ਵਹਿੜਾਂ ਵੈਸੇ ਸਾਰੀਆਂ ਵਿਕਾਊ ਆ, ਕੱਲੀ ਕੱਲੀ ਵਹਿੜ ਦੀ ਆ, ਪੂਰੀ ਡਿਟੇਲ ਆਪਾਂ ਲੈ ਲਾਂਗੇ। ਸੋ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਬਾਰਾਂ ਅਗਸਤ ਨੂੰ ਆਪਾਂ ਜਿਹੜੀ ਦੋਸਤੋ ਵੀਡੀਓ ਬਣਾ ਰਹੇ ਹਾਂ, ਕੱਲ ਮਾਰਨਿੰਗ ਤੇਰਾਂ ਅਗਸਤ ਨੂੰ ਦੋਸਤੋ ਸੱਤ ਵਜੇ ਵੀਡੀਓ ਅਪਲੋਡ ਕੀਤੀ ਜਾਊਗੀ। ਪਸ਼ੂ ਐਨੀਮਲ ਜਿਹੜਾ ਪਸੰਦ ਆਊਗਾ ਆਪਦਾ ਹੱਕ ਸਮਝ ਕੇ ਇੱਕ ਟਾਈਮ ਦੋ ਟਾਈਮ ਚਵਾਈ ਜ਼ਰੂਰ ਕਰ ਲਿਓ। ਗੱਭਣ ਪਸ਼ੂ ਨੂੰ ਜਿਹੜਾ ਦੋਸਤੋ ਤਿੱਪ ਕੇ ਤਸੱਲੀ ਕਰ ਲਿਓ। ਠੀਕ ਆ। ਤੇ ਗੱਲਬਾਤ ਆਪਾਂ ਕਰਦੇ ਹਾਂ ਬਾਈ ਹੋਰਾਂ ਦੇ ਨਾਲ, ਪੁੱਛ ਲੈਂਦੇ ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਆ, ਆਓ ਕਰਦੇ ਹਾਂ ਸਾਂਝੀ ਤੁਹਾਡੇ ਨਾਲ। ਆਜੋ ਭਾਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ, ਵਧੀਆ ਵੀਰ ਜੀ, ਬਹੁਤ ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ।
ਠੀਕ ਠਾਕ, ਠੀਕ ਆ। ਆਪਾਂ ਪਿੱਛੇ ਵੀਡੀਓ ਪਾਈਆਂ, ਹੋ ਗਏ ਪਸ਼ੂ ਸੇਲ ਜੀ?
ਹਾਂਜੀ, ਹੋਏ ਆ ਜੀ, ਬਹੁਤ ਵਧੀਆ, ਕਿਰਪਾ ਸੱਚੇ ਪਾਤਸ਼ਾਹ ਜੀ ਦੀ।
ਚਲੋ ਚਲੋ, ਹੋਰ ਅੱਛਾ, ਅੱਜ ਚਾਰ ਮੱਝ ਆਪਣੇ ਕੋਲ ਝੋਟੀਆਂ ਜੀ ਤੇ ਗਾਵਾਂ ਸਾਰੀਆਂ ਵਿਕਾਊ ਨੇ ਆ।
ਹਾਂਜੀ, ਹੋਏ ਆ ਸੇਲ ਜੀ। ਹਾਂ ਹਾਂਜੀ ਹਾਂਜੀ, ਚਾਰ ਪੰਜ ਗਾਈਆਂ ਜੀ।
ਅੱਛਾ, ਇਹ ਸੱਜਰੀ ਹੈ ਜਾਂ ਅੱਗੇ ਗੱਭਣਾ ਬਿਲਕੁਲ ਤਿਆਰੀ 'ਚ?
ਹਾਂਜੀ, ਇੱਕ ਤੇ ਮੰਨ ਲਓ ਜੀ ਦੋ ਸੱਜਣਾ ਵਾ ਤੇ ਦੋ ਗੱਭਣਾ ਤਿਆਰ ਆ, ਇੱਕ ਤੋਕੜ ਗੱਭਣਾ।
ਹਾਂਜੀ, ਇੱਕ ਤੋਕੜ ਗੱਭਣਾ।
ਹਾਂਜੀ
ਠੀਕ ਆ। ਰੇਟ ਪੜਤਾ ਦਾ ਹਰ ਵਾਰ ਦੀ ਤਰ੍ਹਾਂ ਮਤਲਬ ਕਿ ਜਾਇਜ਼ ਹੀ ਹੈਗਾ ਬਿਲਕੁਲ।
ਹਾਂਜੀ ਹਾਂਜੀ, ਜਾਇਜ਼ ਹੀ ਹੋਊਗਾ ਜੀ। ਹਾਂਜੀ, ਪਰਤਾ ਆਪਣਾ ਜਾਇਜ਼ ਹੀ।
ਤੇ ਕਰੀਏ ਭਾਜੀ ਸ਼ੁਰੂਆਤ ਕਿਹੜੇ ਪਾਸੋਂ ਕਰੀਏ ਫਿਰ ਜੀ?
ਹਾਂਜੀ, ਇੱਧਰੋਂ ਆ ਜਾਓ ਜੀ।
ਆ ਜਾਓ ਜੀ।
ਹਾਂ,
ਸੋ ਇੱਕ ਵਾਰੀ ਜਿਹੜੀ ਦੋਸਤੋ ਪਹਿਲਾਂ ਤੁਹਾਨੂੰ ਜਿਹੜੀ ਕੈਟਾਗਰੀ ਆ ਮੱਝਾਂ ਦੀ, ਝੋਟੀਆਂ ਦੀ, ਇਹ ਦਿਖਾ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਜਿਹੜੀਆਂ ਵਹਿੜਾਂ ਨੇ ਵਿਕਾਊ ਨੇ, ਵਿਕਰੀ ਦੇ ਲਈ ਅਵੇਲੇਬਲ ਨੇ, ਉਹਨਾਂ ਬਾਰੇ ਵੀ ਡਿਟੇਲ ਸਾਂਝੀ ਕਰਾਂਗੇ। ਸੋ ਅੱਛਾ ਭਾਜੀ, ਕੀ ਇਨਫੋਰਮੇਸ਼ਨ ਆ ਜਿਹੜੀ ਇਹ ਪਹਿਲੇ ਨੰਬਰ ਤੇ ਇਹ ਮੱਝ ਆਪਣੇ ਕੋਲ ਝੋਟੀ ਹੈ ਜੀ?
ਇਹ ਵੀਰ ਜੀ ਪਹਿਲਾ ਸੂਆ ਵਾ।
ਪਹਿਲੇ ਨੇ ਝੋਟੀ।
ਹਾਂਜੀ, ਪਹਿਲਾ ਸੂਆ ਜੀ।
ਅੱਛਾ ਜੀ।
ਤੇ ਬਾਕੀ ਇਹ ਗੱਲ ਹੈਗੀ ਆ ਜੀ, ਮਗਰ ਇਹਦੇ ਕੱਟਾ ਵਾ, ਦੁੱਧ ਹੋਊ ਇਹਦੇ ਥੱਲੇ ਸੱਤ ਕਿੱਲੋ।
ਹਾਂ, ਦੁੱਧ ਸੱਤ ਕਿਲੋ।
ਹਾਂਜੀ, ਦੁੱਧ ਸੱਤ ਕਿੱਲੋ।
ਤੇ ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਅੱਜ ਜੀ ਇਹਨੂੰ ਤੀਜਾ ਦਿਨ ਆ ਜੀ।
ਤੀਜਾ ਦਿਨ।
ਹਾਂਜੀ, ਮਗਰ ਇਹਦੇ ਕੱਟਾ ਜੀ।
ਤੇ ਮਗਰ ਕੱਟਾ।
ਹਾਂਜੀ,
ਤੇ ਬਿਲਕੁਲ ਹੁਣ ਛੇ ਸੱਤ ਸੱਤ ਕਿਲੋ ਬੌਲਾ।
ਤੇ ਆਹ ਤੋਂ ਹਾਂਜੀ
ਠੀਕ ਹੈ ਜੀ। ਆਹ ਜਿਹੜੀ ਦੋਸਤੋ ਤੁਸੀਂ ਝੋਟੀ ਵੇਖ ਸਕਦੇ ਹੋ। ਠੀਕ ਆ। ਸੂਆ ਪਹਿਲਾ ਸੂਈ ਆ ਤੇ ਦੰਦੋਂ ਵੈਸੇ ਜਵਾਨ ਲੱਗਦੀ ਏ।
ਹਾਂਜੀ, ਦੰਦੋਂ ਜਵਾਨ ਆ ਜੀ, ਖੋਲ ਇੱਕ ਲੱਥਾ ਸੀ ਸਿਰ ਦਾ, ਬਾਕੀ ਉਹ ਮੂੰਹ ਸਿਰ ਦੀ ਸੋਹਣੀ ਆ ਜੀ।
ਹਾਂ, ਦੰਦੋਂ ਜਵਾਨ ਹੈ। ਹਾਂ ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ,
ਬਾਕੀ ਝੋਟੀ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ ਤੇ ਪਹਿਲਾ ਸੂਆ ਸੂਈ ਆ। ਥਣ ਥੁਣ ਬਿਲਕੁਲ ਬਖਾਲਾ ਜਿਹੜਾ ਤੁਸੀਂ ਵੇਖ ਸਕਦੇ ਹੋ, ਪੱਧਰ ਥਣ ਲੇਵੇ ਦੀ ਆ। ਮਗਰਲੇ ਥਣ ਸਾਈਜ਼ ਵਿੱਚ ਇੱਕ ਸਾਰ ਬਰਾਬਰ ਨੇ ਤੇ ਅਗਲੇ ਇੱਕ ਸਾਰ ਬਰਾਬਰ ਨੇ। ਠੀਕ ਆ। ਤੇ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ। ਹਾਂਜੀ, ਕੱਢ ਲਓ ਜੀ।
ਆਹ ਤੋਲ ਲੈ ਜਾ, ਲੰਮੀ ਤੋਲ ਇਹ ਕਿਆ ਪਰਦੇ ਉਹ ਗਾਵਾਂ ਦੇ ਪਾ ਦੇ।
ਆਹ ਲਓ ਜੀ। ਪਸ਼ੂ ਜਿਹੜੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਠੀਕ ਆ। ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਥਣ ਚੱਡੇ ਦੀ ਤੁਸੀਂ ਵੇਖ ਸਕਦੇ ਹੋ। ਠੀਕ ਆ ਜੀ। ਬਿਲਕੁਲ ਟਾਇਟ ਕਸਮੇ ਲੇਵੇ ਦੀ ਆ। ਦੁੱਧ ਪਸ਼ੂ ਜਿਹੜਾ ਦੋਸਤੋ ਚੰਗਾ ਪਾ ਜਾਂਦਾ ਜਿਹੜਾ ਕਸਮੇ ਲੇਵੇ ਦਾ। ਸੋ ਬੱਚਾ ਥੱਲੇ ਲਿਓ ਜੀ, ਮੋੜ ਦਿਓ। ਬੱਚਾ ਜਿਹੜਾ ਥੱਲੇ ਮੇਲ ਕਾਫ ਕੱਟਾ ਤੁਹਾਨੂੰ ਦੱਸਤਾ। ਠੀਕ ਹੈ ਜੀ, ਮੇਲ ਕਾਫ।
ਆਈ ਉਧਰਲੇ ਬੰਨ ਨੂੰ ਚੱਲ ਰਹਿਣ ਦੇ ਕੋਈ।
ਤੇ ਛੇ ਸੱਤ ਛੇ ਸੱਤ ਜਿਹੜਾ ਬੌਲਾ ਬਿਲਕੁਲ ਹਾਜ਼ਰ ਆ। ਦੋ ਡੰਗ ਦੀ ਕੋਈ ਵੀਰ ਚਵਾਈ ਕਰੇ, ਕੋਈ ਤਿੰਨ ਟਾਈਮ ਦੀ ਕਰੇ। ਠੀਕ ਹੈ।
ਠੀਕ ਹੈ ਭਾਜੀ, ਕਿੰਨਾ ਮੁੱਲ ਕਰਦੇ ਆ ਜੀ ਇਹਦਾ?
ਥੋੜਾ ਜਿਹਾ ਤਾਂ ਵੀਰ ਜੀ ਮੁੱਲ ਭਲਾ ਇਹਦਾ ਭਾਵੇਂ ਅੱਸੀ ਕਰ ਲਈਏ ਤੇ ਭਾਵੇਂ ਪਚਾਸੀ ਕਰ ਲਈਏ, ਇੱਕੋ ਮੁੱਲ ਵੀਰ ਜੀ ਤੁਹਾਨੂੰ ਪਤਾ ਆਪਣਾ ਹੁੰਦਾ, ਠੀਕ ਹੈ ਨਾ ਇਹ ਗੱਲ।
ਹਾਂਜੀ, ਹਾਂ ਹਾਂ,
ਤੇ ਜ਼ਿਆਦਾ ਆਪਾਂ ਤੁਹਾਨੂੰ ਦੱਸਾਂ ਗੱਲ ਵੀ ਵੀਰ ਜੀ ਸਤੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ ਜਾਇਜ਼।
ਸਤੱਤਰ ਹਜ਼ਾਰ।
ਹਾਂਜੀ ਹਾਂਜੀ, ਬਸ ਗੱਲ ਜਿਹੜਾ ਵਾ ਜਾਇਜ਼ ਹੀ ਮੁੱਲ ਆਪਾਂ ਤੁਹਾਨੂੰ ਪਤਾ ਵਾ ਵੀ ਜਾਇਜ਼ ਹੀ ਮੁੱਲ ਕਰੀਦੇ ਆਪਾਂ, ਬਸ ਜਿੰਨ ਜੋ ਲੈ ਦੇ ਲੈ ਦੇਣਾ ਜੀ।
ਹੂੰ ਹੂੰ ਝੋਟੀ ਹੌਲੀ ਆ, ਥੋੜ੍ਹਾ ਜਿਹਾ ਮੁੱਲ ਹੋ ਜਾਊਗਾ ਵਿੱਚੋਂ ਜਾਇਜ਼ ਮਾਨਤਾਨ।
ਚਲੋ ਵੀਰ ਜੀ ਕੋਈ ਇਹ ਗੱਲ ਹੈਗੀ, ਪਤਾ ਗੱਲ ਕੀ ਆ, ਇਸੇ ਕਰਕੇ ਆਪਾਂ ਤੁਹਾਨੂੰ ਮਸਾਂ ਤਿੰਨ ਹਜ਼ਾਰ ਰੁਪਈਆ ਆਪਾਂ ਪਹਿਲਾਂ ਘਟਾਤਾ, ਹਜ਼ਾਰ ਹੋਰ ਵੀ ਕਰ ਦਾਂਗੇ, ਕੋਈ ਗੱਲ ਨਹੀਂ।
ਹੂੰ ਠੀਕ ਹੈ ਜੀ।
ਹਾਂਜੀ, ਛਿਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਸੋ ਸੱਜਰ ਸੂਈ ਆ ਦੋਸਤੋ, ਬਿਲਕੁਲ ਨਵੀਂ ਝੋਟੀ ਆ, ਠੀਕ ਆ।
ਹਾਂਜੀ, ਚਵਾ ਚੂ ਬਹੁਤ ਵਧੀਆ ਜੀ।
ਬਿਲਕੁਲ ਥੋੜ੍ਹਾ ਬਣਿਆ ਪਸ਼ੂ ਕਈ ਨਾ ਲੇਟ ਬਣਦਾ, ਬਾਕੀ ਸੂਆ ਪਹਿਲਾਂ ਹੀ ਆ। ਬਣਦਾ ਪਸ਼ੂ ਕਈ ਨਾ ਲੇਟ ਆ, ਠੀਕ ਆ ਜੀ। ਥੋੜ੍ਹਾ ਪੱਕ ਕੇ ਪਸ਼ੂ ਕਈ ਨਾ ਬਣਦਾ, ਬਾਕੀ ਸੂਆ ਪਹਿਲਾਂ ਸੂਈ ਸੀ। ਇਹ ਦੂਜੇ ਨੰਬਰ ਤੇ ਭਾਜੀ ਜਿਹੜੀ ਇਹ ਮੱਝ ਆਪਣੇ ਕੋਲ ਆ ਜੀ।
ਇਹ ਵੀਰ ਜੀ ਦਸ ਕਿਲੋ ਦੁੱਧ ਦੇ ਥੱਲੇ, ਦਸ ਗਿਆਰਾਂ ਕਿਲੋ ਦੁੱਧ ਤਿਆਰ ਹੋਊਗਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਮੰਨ ਲਓ ਚਵਾ ਚੂ ਬੜਾ ਪੋਲਾ ਜੀ ਇਹਦਾ।
ਹਾਂਜੀ,
ਤੇ ਬਾਕੀ ਇਹ ਆ ਵੀ ਸੂਆ ਇਹਦਾ ਜੀ ਤੀਜਾ, ਤੀਜਾ ਸੂਆ ਉਹਨਾਂ ਨੇ ਆਪਾਂ ਨੂੰ ਆਖਿਆ ਵੀ ਤੀਜਾ ਸੂਆ ਜਿੱਥੋਂ ਆਪਾਂ ਲਿਆਏ ਆ।
ਤੀਜੇ ਸੂਏ ਦੇ। ਅੱਛਾ, ਇਹ ਸੂਈ ਨੂੰ ਕਿੰਨਾ ਟਾਈਮ ਦੱਸਿਆ?
ਇਹਨੂੰ ਅੱਜ ਹੋ ਗਏ ਆ ਜੀ ਸੋਲਾਂ ਸਤਾਰਾਂ ਦਿਨ ਹੋ ਗਏ ਜੀ ਇਹਨੂੰ, ਪੰਦਰਾਂ ਸੋਲਾਂ ਸਤਾਰਾਂ ਦਿਨ ਹੋ ਗਏ।
ਠੀਕ ਆ ਜੀ,
ਹਾਂਜੀ, ਮਗਰ ਕੱਟੀ ਜੀ ਇਹਦੇ।
ਠੀਕ ਆ ਜੀ।
ਹਾਂਜੀ, ਕੱਟੀ ਬਹੁਤ ਵਧੀਆ।
ਪੰਦਰਾਂ ਸੋਲਾਂ ਸਤਾਰਾਂ ਦਿਨ ਦਾ ਸਮਾਂ ਹੋ ਗਿਆ, ਥੱਲੇ ਬੱਚਾ ਕੱਟੀ ਆ। ਲੈ ਜੀ ਖੋਲੋ, ਕੱਟੀ ਆ ਮਗਰ, ਠੀਕ ਆ ਜੀ।
ਬੋਲ। ਹੂੰ
ਤੇ ਦੁੱਧ ਹੁਣ ਕਿੰਨਾ ਆਪਾਂ ਜਿਹੜਾ ਚਵਾ ਦਾਂਗੇ ਪੰਦਰਾਂ ਸੋਲਾਂ ਦਿਨਾਂ ਦਾ ਜੀ?
ਇਹ ਹੁਣ ਜੀ ਆਪਾਂ ਦਸ ਗਿਆਰਾਂ ਕਿੱਲੋ ਦੁੱਧ ਚੋਲੇ ਦੀ, ਬਾਕੀ ਬਹੁਤ ਝੋਟੀ ਪੋਲੀ ਆ, ਠੀਕ ਹੈ ਜੀ।
ਠੀਕ ਹੈ, ਬਾਕੀ ਦਸ ਬਾਰਾਂ ਕਿਲੋ ਹੈਗਾ ਖੁੱਲ੍ਹਾ ਹੁਣ ਜੀ।
ਤੇ ਹਾਂਜੀ ਜਿਵੇਂ ਹਾਂਜੀ ਹੈਗਾ ਹੈਗਾ ਦਸ ਕਿੱਲੋ ਜੀ ਖੁੱਲਾ ਦੁੱਧ ਹੋਊਗਾ ਜੀ, ਆਖਣ ਨੂੰ ਭਾਵੇਂ ਬਾਰਾਂ ਤੇਰਾਂ ਆਖ ਦਈਏ, ਬਾਕੀ ਉਹ ਨਹੀਂ ਕੰਮ ਆਪਾਂ ਜੀ ਸੰਧੂ ਸਾਹਿਬ ਪਾਏ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਦਸ ਬਾਰਾਂ ਕਿਲੋ ਦੋਸਤੋ ਦੁੱਧ ਆ, ਬਾਕੀ ਵਿਖਾਲਾ ਪੰਦਰਾਂ ਲੀਟਰ ਦਾ ਹੈ। ਵੈਸੇ ਜਿਹੋ ਜਿਹੀ ਆਪਾਂ ਮੱਝ ਦੀ ਬਣਤਰ ਵੇਖਦੇ ਪਏ ਆ ਵੀ ਤੀਜਾ ਸੂਆ ਸੂਈ, ਠੀਕ ਆ।
ਬੂਹਾ ਢੋ ਦੇ ਡੰਗਰ ਬੰਨਣ ਦੇ ਕੋਈ ਮੀਂਹ ਵੜ ਜਾਂਦਾ
ਤੇ ਫੁੱਲ ਵੱਡੀ ਹਾਈਟ ਆ, ਸੋਹਣਾ ਦੋਸਤੋ ਆਰਡਰ ਕੁਆਲਿਟੀ ਆ।
ਤੇ ਚਾਹ ਬਣਾ
ਲੈ ਜੀ ਮੋੜੋ। ਬਾਕੀ ਥਾਣ ਥੂਣ ਬੜਾ ਸੋਹਣਾ ਜਿਹੜਾ ਦੋਸਤੋ, ਪੂਰਾ ਟੌਪ ਕੁਆਲਿਟੀ ਥਾਣ ਆ।
ਬੂਹਾ ਢੋ ਦੇ।
ਸੋ ਰਾਜੀ ਆ, ਫੁੱਲ ਵਜਨ ਲੋਡ ਆ ਤੇ ਦੁੱਧ ਚੰਗਾ ਚਵਾ ਦੂਗੀ, ਠੀਕ ਹੈ ਜੀ। ਬਾਕੀ ਹਜੇ ਮੈਲਿਓ ਚੱਲੀ ਆ, ਤਕਰੀਬਨ ਪੰਦਰਾਂ ਚੌਦਾਂ ਦਿਨ ਜਿਹੜਾ ਸਮਾਂ ਹੋਇਆ ਸੂਈ ਨੂੰ।
ਬਾਕੀ ਮੋਟਰ ਵਾਂਗੂ ਚਵਾਈ ਆ ਜੀ, ਬਹੁਤ ਪੋਲੀ ਰੂਮ ਵਰਗੀ।
ਅੱਛਾ, ਠੀਕ ਆ। ਵਰਦੀ ਬੁਰਦੀ ਬਾਈ ਜਾਂਦਾ ਵੀ ਪੂਰੀ ਆ, ਠੀਕ ਆ।
ਹਾਂ,
ਮੋਟਰ ਵਾਂਗੂ ਜਿਹੜੀ ਚਵਾਈ ਆ, ਠੀਕ ਆ ਜੀ। ਆਹ ਜਿਹੜਾ ਥਾਣ ਲੇਵਾ ਬੈਕ ਸਾਈਡ ਤੋਂ,
ਇੱਥੋਂ ਕਰ ਲਓ ਮਾੜਾ ਜਿਹਾ, ਐਂ ਦੀ ਕਰ ਲਓ, ਇੱਥੋਂ ਦੀ ਕਰ ਲਓ ਮਾੜਾ ਜਿਹਾ, ਐਂ ਕਰ ਲਓ।
ਆਹ ਲਓ, ਠੀਕ ਹੈ। ਇਹਦਾ ਮੁੱਲ ਕਿੰਨਾ ਜੀ?
ਇਹ ਵੀਰ ਜੀ ਆਪਾਂ ਪਚਾਸੀ ਹਜ਼ਾਰ ਦੀ ਮੈਂ ਦੇਵਾਂਗੇ, ਮੁੱਲ ਭਾਵੇਂ ਪਚਾਨਵੇਂ ਕਰ ਲਈਏ ਤੇ ਭਾਵੇਂ ਲੱਖ ਕਰ ਲਈਏ।
ਹੂੰ ਹੂੰ ਪਚਾਸੀ ਹਜ਼ਾਰ ਦੀ,
ਹਾਂਜੀ, ਪਚਾਸੀ ਹਜ਼ਾਰ ਦੀ ਮੈਂ ਦੇਵਾਂਗੇ, ਇੱਕੋ ਗੱਲ। ਹਾਂਜੀ,
ਠੀਕ ਹੈ ਜੀ। ਪਚਾਸੀ ਹਜ਼ਾਰ ਦੀ ਭਰਾਵੋ ਜਿਹੜੀ ਇਹ ਲੈ ਦੇ ਹੋਊਗੀ, ਠੀਕ ਆ। ਪਚਾਸੀ ਹਜ਼ਾਰ ਮਾਨਤਾਨ ਵਿੱਚੋਂ ਹੋ ਜਾਊਗਾ, ਛੋਟ ਛੱਪਾ ਜੋ ਮੌਕੇ ਦਾ ਉਹ ਹੋ ਜਾਊਗਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਅਗਲੀ ਤੀਜੇ ਨੰਬਰ ਤੇ ਜਿਹੜੀ ਤੁਹਾਨੂੰ ਝੋਟੀ ਦਿਖਾਉਣੀ ਆ, ਇਹ ਵੀ ਝੋਟੀ ਤਕਰੀਬਨ ਪਹਿਲਾਂ ਪਹਿਲਾਂ ਨਹੀਂ ਝੋਟੀ ਹੈ।
ਖੋਲ। ਹਾਂਜੀ, ਇਹ ਪਹਿਲਾਂ ਝੋਟੀ ਆ ਜੀ ਇਹ।
ਅੱਛਾ ਜੀ, ਇਹ ਗੱਭਣ ਹੀ ਹੈ ਜੀ, ਸੂਈ ਹੈ?
ਹਾਂਜੀ, ਇਹ ਨਹੀਂ, ਇਹ ਸੂਈ ਆ ਜੀ। ਹਾਂਜੀ, ਇਹ ਸੂਈ ਆ ਜੀ।
ਅੱਛਾ ਅੱਛਾ, ਠੀਕ।
ਹਾਂਜੀ, ਦੁੱਧ ਇਹਦੇ ਥੱਲੇ ਹੋਊਗਾ ਸਮਝੋ ਛੇ ਕਿਲੋ ਦੁੱਧ ਖੁੱਲਾ ਹੋਊਗਾ ਜੀ।
ਅੱਛਾ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਜੀ ਅੱਜ ਮੰਨ ਲਓ ਵੀ ਇਹ ਆਪਾਂ ਪਿਛਲੀ ਵੀਡੀਓ 'ਚ ਵੀ ਇਹਦਾ ਜ਼ਿਕਰ ਕੀਤਾ ਹੈ, ਉਸ ਦਿਨ ਇਹ ਸੂਈ ਸੀ ਤੇ ਥੋੜਾ ਜਿਹਾ ਬੱਚੇ ਤੋਂ ਕਰਦੀ ਸੀ ਇਹ ਮਿਲ ਤੋਂ, ਹੁਣ ਪੂਰੀ ਟਿਕੀ ਆ, ਜਿੱਦਾਂ ਮਰਜ਼ੀ ਕੋਈ ਤਿੰਨ ਦਿਨ ਚੋਲੇ ਚਾਰ ਡੰਗ ਚੋਲੇ।
ਅੱਛਾ। ਹੂੰ। ਬੱਚੇ ਤੇ ਮਿਲਦੀ ਹੁਣ।
ਹਾਂ, ਬੱਚੇ ਤੇ ਮਿਲਦੀ, ਬੱਚੇ ਨੂੰ ਪਸਮਾ।
ਪਸਮਾ ਜਿਹੜਾ ਬੱਚੇ ਤੇ ਆ।
ਹਾਂਜੀ, ਉਸ ਦਿਨ ਥੋੜਾ ਜਿਹਾ ਕਰ ਬੱਚੇ ਦਾ ਕਰਦੀ ਸੀ ਤੇ ਬਾਕੀ ਇਹ ਵੀ ਥੋੜਾ ਜਿਹਾ ਗਾਂਹ ਤੋਰ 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 ਲਾ ਤੋਰੀ ਜਾਈਦਾ ਰੱਖ ਲਾ, ਨਹੀਂ ਕੋਈ ਡੰਗ।
ਹੂੰ ਹੂੰ। ਤੋੜ ਦੋ ਜੀ। ਹਾਂ
ਤੇ ਇਹ ਆ ਵੀ ਹੁਣ ਚਵਾ ਚੂ ਵੀ ਪੂਰਾ ਵਧੀਆ, ਭਾਵੇਂ ਬੰਦਾ ਚੋਲੇ ਭਾਵੇਂ ਜਨਾਨੀ ਚੋਲੇ।
ਹਾਂ, ਮੋੜ ਲਿਓ।
ਮੋੜ ਲਾ।
ਤੇ ਪਹਿਲਣ ਝੋਟੀ ਆ, ਅੱਜ ਦਿਨ ਦੱਸਦੇ ਤੁਸੀਂ ਪੰਦਰਾਂ ਕਿੰਨੇ?
ਹਾਂਜੀ ਹਾਂਜੀ, ਦੇਖ ਲਓ ਫੇਸ ਕੁਆਲਿਟੀ। ਨਹੀਂ, ਪੰਦਰਾਂ ਦਿਨ ਨਹੀਂ, ਇਹਨੂੰ ਅੱਜ ਛੇ ਸੱਤ ਦਿਨ ਹੋਏ ਜੀ ਸੂਈ ਨੂੰ ਸਾਰਾ ਅਜੇ।
ਹਾਂ
ਹਾਂਜੀ, ਸੱਤ ਸੱਤ ਤਰੀਕ ਦੀ ਸੂਈ ਆ ਇਹ। ਹਾਂਜੀ ਹਾਂ ਹਾਂਜੀ, ਦੰਦਾਂ 'ਚ ਜਾਣ ਵਾਲੇ ਅਜੇ।
ਹੂੰ, ਆਹ ਦੇਖੋ ਜੀ। ਠੀਕ ਆ, ਮਿੱਠੀ ਮੁੱਠੀ ਪੂਰੀ ਆ ਤੇ ਦੰਦਾਂ ਦੇ ਵਿੱਚ ਆ, ਠੀਕ ਆ ਜੀ।
ਹਾਂਜੀ
ਸੋ ਸਿੰਗੀ ਸੁੰਗੀ ਬਹੁਤ ਸੋਹਣੀ ਆ, ਕੁੰਡੀ ਚੂਰ।
ਹਾਂ ਹਾਂ, ਬਹੁਤ ਮਿੱਠੀ, ਭਾਵੇਂ ਇਦਾਂ ਹੀ ਕੋਈ ਇਦਾਂ ਹੀ ਰੱਸਾ ਲਾ ਦੇ ਭਾਵੇਂ, ਕੋਈ ਗੱਲ ਨਹੀਂ।
ਲਓ ਜੀ, ਲਓ ਜੀ।
ਹਾਂ,
ਠੀਕ ਆ। ਤੇ ਦੁੱਧ ਹੁਣ ਕਿੰਨਾ, ਸੱਤ ਕੁ ਕਿਲੋ ਜੀ?
ਸੱਤ ਕਿਲੋ ਆ ਵੀਰ ਜੀ ਦੁੱਧ।
ਸੱਤ ਕਿਲੋ।
ਹਾਂਜੀ, ਬਾਕੀ ਝੋਟੀ ਇਹ ਦੁੱਧ ਦਸ ਕਿਲੋ ਕਰੂਗੀ, ਬਾਕੀ ਆਪਾਂ ਜਿੰਨਾ ਵਾ ਥੱਲੇ ਓਨਾ।
ਹਾਂ। ਹੂੰ,
ਕਿਉਂ ਜੇ ਮੰਨ ਲਓ ਇੰਨੇ ਦਿਨਾਂ ਦੇ ਵਿੱਚ ਵੀ ਜੇ ਸੱਤ ਕਿਲੋ ਕਰ ਸਕਦੀ ਆ, ਹੁਣ ਵਧੂਗੀ ਝੋਟੀ ਦਸ ਕਿਲੋ ਕਰੂ।
ਬਿਲਕੁਲ।
ਹਾਂਜੀ ਹਾਂਜੀ, ਕੱਟਾ ਜੀ ਇਹਦੇ ਮਗਰ।
ਤੇ ਬੱਚਾ ਤੇ ਮਰ ਕੱਟੀ ਸੀ? ਕੱਟਾ ਮੇਲ ਕਾਫ ਆ। ਹੂੰ।
ਨਿੱਕਾ ਚਾਹ ਹੋਗਾ।
ਆ ਲਓ ਜੀ।
ਹਾਂ,
ਇਹਦਾ ਮੁੱਲ ਫਿਰ ਕੀ ਕਰਤਾ ਜੀ?
ਮੁੱਲ ਵੀਰ ਜੀ ਇਹ ਦੇਣ ਲੈਣ ਜਿਹੜਾ ਵਾ ਨਾ
ਹਾਂ,
ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਇੱਕੋ ਗੱਲ।
ਸੱਤਰ ਹਜ਼ਾਰ।
ਹਾਂਜੀ, ਸਿਰ ਨਹੀਂ ਖਪਾਉਣਾ, ਦੀ ਝੋਟੀ ਦੇਵਾਂਗੇ, ਹਾਂ ਨਾ ਬਸ।
ਹਾਂ, ਠੀਕ ਹੈ ਭਰਾ,
ਮੁੱਲ ਭਾਵੇਂ ਅੱਸੀ ਪਚਾਸੀ ਜੋ ਮਰਜ਼ੀ ਭਾਵੇਂ, ਹੋਰ ਗਲਤ ਨਹੀਂ ਮੁੱਲ ਕਰਨਾ।
ਵੀ ਸੱਤਰ ਹਜ਼ਾਰ ਦੀ ਲੈ ਦੇ ਆ।
ਹਾਂਜੀ ਹਾਂਜੀ, ਲੈ ਦੇ ਸੱਤਰ ਹਜ਼ਾਰ ਦੀ ਬਸ।
ਹੂੰ, ਠੀਕ ਹੈ। ਤੇ ਅਗਲੀ ਜਿਹੜੀ ਇਹ ਝੋਟੀ ਆਪਣੇ ਕੋਲ ਨਵੀਂ ਹੈ ਜੀ ਅੱਜ?
ਹਾਂਜੀ, ਇਹ ਝੋਟੀ ਆ ਜੀ ਪਹਿਲਣ, ਠੀਕ ਆ ਜੀ।
ਅੱਛਾ। ਹੂੰ।
ਇਹਦੇ ਵੀਹ ਦੇ ਤੂੰ ਖੋਲ, ਇਹ ਇਹਦੇ ਵੀਹ ਦੇ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ, ਘਰੋਂ ਝੋਟੀ ਆਈ ਹੈ।
ਖੋਲੋ ਖੋਲੋ ਜੀ। ਹੂੰ। ਠੀਕ ਹੈ, ਵੀਹ ਤਰੀਕ ਨੂੰ।
ਹਾਂਜੀ ਹਾਂਜੀ, ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ।
ਹਜੇ ਪਏ ਅੱਠ ਕੁ ਦਿਨ ਤਾਂ ਪਏ ਆ ਦਿਨ ਪੂਰੇ ਹੋਣ ਚ।
ਹਾਂਜੀ ਹਾਂਜੀ, ਦਸ ਦਿਨ ਉੱਤੇ ਵੀ ਮੰਨ ਲਓ ਇਹ ਗੱਲ ਹੈਗੀ ਖੜੂ ਤੇ।
ਹੂੰ। ਮਤਲਬ ਕਿ ਘੱਟੋ ਘੱਟ ਵੀ ਪੰਦਰਾਂ ਕੁ ਦਿਨ ਲੈ ਜੂ ਹੈ।
ਹਾਂਜੀ ਹਾਂਜੀ, ਪੰਦਰਾਂ ਲੈ ਜੇ, ਵੀਹ ਦਿਨ ਲੈ ਜੇ, ਬਾਕੀ ਝੋਟੀ ਖੁੱਲੂ ਚੰਗੀ ਥੱਲੇ।
ਹੂੰ ਹੂੰ।
ਹਾਂਜੀ
ਪਹਿਲਣ ਝੋਟੀਆਂ ਦੋਸਤੋ ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਏ ਸੀਗੇ ਪਸ਼ੂ। ਪਹਿਲਣ ਜਿਹੜੇ ਪਸ਼ੂ ਆ, ਪਹਿਲਣ ਝੋਟੀਆਂ ਨੇ ਇੱਥੇ ਆਈਆਂ ਸੀਗੀਆਂ, ਠੀਕ ਹੈ ਜੀ। ਅੱਜ ਵੀ ਤਕਰੀਬਨ ਪਸ਼ੂ ਜਿੰਨੇ ਵੀ ਆ ਪਹਿਲਣ ਝੋਟੀਆਂ ਨੇ, ਠੀਕ ਆ। ਨਗ ਜਿਹੜੇ ਆ ਚਾਰ ਪਸ਼ੂ ਵਿਕਾਊ ਸੀਗੇ ਮੱਝਾਂ ਦੇ ਵਿੱਚ ਕੈਟਾਗਰੀ 'ਚ, ਤੇ ਬਿਲਕੁਲ ਝੋਟੀਆਂ ਜ਼ਿਆਦੀਆਂ ਹੈਗੀਆਂ ਨੇ, ਠੀਕ ਆ। ਪਹਿਲਣਾਂ ਜਿਹੜੀਆਂ ਝੋਟੀਆਂ ਨੇ ਉਹ ਦੋ ਤੋਂ ਤਿੰਨ ਤਿੰਨ ਜਿਹੜੀਆਂ ਝੋਟੀਆਂ ਨੇ ਅੱਜ ਅਵੇਲੇਬਲ ਨੇ, ਠੀਕ ਆ। ਪੰਦਰਾਂ ਕੁ ਦਿਨ ਹਜੇ ਟਾਈਮ ਲੈ ਜੂਗੀ, ਪੰਦਰਾਂ ਕੁ ਦਿਨ ਘੱਟੋ ਘੱਟ। ਮੋੜ ਦਿਓ ਜੀ, ਮੋੜ ਦਿਓ।
ਠੀਕ ਆ। ਬਾਕੀ ਬਿਲਕੁਲ ਲਵੀ ਜੀ ਝੋਟੀ ਆ, ਠੀਕ ਹੈ। ਤੇ ਸਿੰਗਾਂ ਸੁੰਗਾਂ ਦੇ ਬਣਤਰ ਕਾਫੀ ਸੋਹਣੀ, ਥਣ ਲੇਵੇ ਦੀ ਜਿਹੜੀ ਸਾਫ਼ ਆ, ਠੀਕ ਹੈ ਜੀ। ਵਿਖਾਲਾ ਸਾਫ਼ ਆ। ਬਾਕੀ ਥਣ ਸਪੇਸ ਬੇਸ਼ੱਕ ਕੋਈ ਦੋ ਦੋ ਇੰਚ ਜਿਹੜੀ ਆ ਸਪੇਸ ਚੌਂ ਥਣਾਂ ਦੀ ਜਿਹੜੀ ਆ ਦੋਸਤੋ ਦੋ ਦੋ ਇੰਚ ਸਪੇਸ ਵਿੱਚ ਹੈਗੀ ਹੈ, ਠੀਕ ਹੈ। ਬਾਕੀ ਅਡਰ ਕੁਆਲਿਟੀ ਲੇਵਟੀ ਜਿਹੜੀ ਬਣਾ ਕੇ ਤਿਆਰ ਕਰਦੀ ਬਾਈ। ਆਹ ਲਓ, ਠੀਕ ਹੈ ਜੀ। ਬਾਕੀ ਮਿੱਠੀ ਮੁੱਠੀ ਵੀ ਪੂਰੀ ਹਾਂ,
ਬਾਕੀ ਝੋਟੀ ਇੱਕ ਰੰਗ ਕਾਲੀ ਆ ਜੀ ਸੰਧੂ ਸਾਹਿਬ, ਬਹੁਤ ਝੋਟੀ ਸੀਲ ਸਲਾਗਾ ਕਰਮਾਂ ਵਾਲੀ, ਕੱਦ ਕਾਠ ਵੀ ਪੂਰਾ ਝੋਟੀ ਦਾ ਵੇ।
ਬਿਲਕੁਲ।
ਹਾਂ, ਪਿੱਠੀ ਮੁੱਠੀ ਪੂਰੀ ਆ, ਵੇਖੋ ਸਿੰਗੀ ਨਿੱਕੀ ਨਿੱਕੀ ਕਰਮਾਂ ਵਾਲੀ।
ਲਓ ਜੀ, ਮਿੱਠੀ ਮੁੱਠੀ ਪੂਰੀ ਹੈ, ਠੀਕ ਹੈ। ਅੱਛਾ, ਇਹਦਾ ਭਾਜੀ ਫਿਰ ਲੈਣ ਦੇਣ
ਇਹਦਾ ਲੈਣ ਦੇਣ ਹਾਂ ਨਾ ਵਾ ਜੀ ਪਝੱਤਰ ਹਜ਼ਾਰ ਦੀ ਦੇ ਦਾਂਗੇ ਝੋਟੀ ਹੁਣ।
ਪਝੱਤਰ ਦੀ।
ਹਾਂਜੀ, ਤਿਆਰ ਹੋਈ ਤਾਂ ਰੇਟ ਚਲੋ ਇਹ ਆ ਵੀ ਝੋਟੀ ਦੇ ਵੀ ਪਚਾਸੀ ਹਜ਼ਾਰ ਦੀ, ਪਰ ਹੁਣ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹੂੰ ਹੂੰ
ਮਾਨ ਤਾਨ ਕਰ ਦਾਂਗੇ ਜੇ ਕੋਈ ਭੈਣ ਭਰਾ ਦੂਰੋਂ ਨੇੜਿਓਂ ਆਊ, ਕੋਈ ਗੱਲ ਕਰ ਦਾਂਗੇ।
ਠੀਕ ਹੈ ਜੀ। ਚਲੋ ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਪਿਆ।
ਹਾਂ ਹਾਂ
ਬਾਕੀ ਦੋਸਤੋ ਆਓ ਇੱਕ ਵਾਰੀ ਵੇਖੋ, ਆਪਦੀ ਨਿਗਾਹ 'ਚ ਕੱਢੋ, ਪਸ਼ੂ ਪਸੰਦ ਆਊਗਾ। ਸ਼ਕੀਨ ਸ਼ਕੂਨ ਪੂਰੀਆਂ ਨੇ ਝੋਟੀਆਂ, ਸਿੰਗੀਆਂ ਸੁੰਗੀਆਂ ਸੋਹਣੀਆਂ ਨੇ, ਸਿੰਗ ਸੁੰਗ ਦੀ ਬਣਤਰ ਵੀ ਸਾਰਿਆਂ ਦੀ ਸੋਹਣੀ ਹੈ, ਸ਼ਕੀਨੀ ਪੂਰੀ ਹੈ ਤੇ ਪਝੱਤਰ ਹਜ਼ਾਰ ਦੀ ਲੈ ਦੇ ਆ, ਠੀਕ ਆ।
ਹਾਂ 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 ਹੂੰ।
ਇਸ ਤੋਂ ਬਾਅਦ ਇੱਕ ਵਹਿੜਾਂ ਜਿਹੜੀਆਂ ਨੇ, ਠੀਕ ਆ, ਤੇ ਇਹ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਆ।
ਵੈੜ ਖੋਲਾ ਆ, ਡੱਬੀ ਡੱਬੀ ਖੋਲ ਵੈੜ।
ਇਹ ਗੱਭਣ ਏ?
ਹਾਂਜੀ, ਇਹ ਗੱਭਣ।
ਠੀਕ ਆ, ਠੀਕ ਆ ਜੀ।
ਹਾਂਜੀ, ਪਹਿਲਣ ਵੈੜ ਆ ਜੀ ਇਹ। ਹਾਂਜੀ, ਘਰੋਂ ਲਈ ਆਪਾਂ।
ਸੋ ਬਾਕੀ ਬੱਚੇ ਜਿਹੜੇ ਆ ਦੋਸਤੋ ਪਸ਼ੂਆਂ ਦੇ ਜ਼ਰੂਰ ਤੁਹਾਨੂੰ ਦਿਖਾ ਦਾਂਗੇ ਆਪਾਂ, ਜਿਹੜੀਆਂ ਝੋਟੀਆਂ ਤੁਹਾਨੂੰ ਦਿਖਾਈਆਂ ਨੇ। ਆਹ ਦੇਖ,
ਨਿੱਕਿਆ ਬੱਚੇ ਬਾਹਰ ਬੰਨ ਲਾ, ਬੱਚੇ ਬਾਹਰ ਕੱਢ ਲਾ ਬਾਹਰ।
ਠੀਕ ਹੈ। ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਤੇ ਆਪਾਂ ਨੂੰ ਤੇ ਉਹਨਾਂ ਆਪਾਂ ਨੂੰ ਤੁਹਾਨੂੰ ਪਤਾ ਉਹਨਾਂ ਦੇ ਵੀ ਪਹਿਲਾ ਸੂਆ ਸੂਣੀ ਆ ਜੇ ਵੈੜ।
ਹਾਂ, ਆ ਪਹਿਲਾਂ ਨਹੀਂ ਲੱਗਦੀ ਹੈ,
ਹਾਂਜੀ ਤੇ ਹਾਂਜੀ, ਪਹਿਲਣ ਪਹਿਲਾ ਸੂਆ ਬਾ ਹਾਂਜੀ, ਕੱਢਦੀ ਆਈ ਦੋ ਚਾਰ ਦਿਨ।
ਲੈ ਜੂਗੇ ਤਾਂ ਕੱਢਦੀ ਹੈ ਦੋ ਚਾਰ ਦਿਨ ਹੈ।
ਬਾਕੀ ਚਲੋ ਸੂਣ ਵਾਲੀ ਤੁਹਾਨੂੰ ਪਤਾ ਭਾਵੇਂ ਕਰਮਾਂ ਵਾਲੀ ਸਵੇਰੇ ਸੂਵੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਾਕੀ ਥਣ ਥੁਣ ਸੋਹਣੇ ਹਨ।
ਹਾਂ, ਥਣ ਸੋਹਣਾ, ਸੀਲ ਸਲੱਗ ਬੜੀ ਆ ਜੀ। ਆ ਵੇਖੋ ਤੁਹਾਨੂੰ ਵਿਖਾ ਦੇਣਾ, ਭਾਵੇਂ ਏਦਾਂ ਹੀ ਨਾ ਕੋਈ ਗੱਲ ਨਹੀਂ ਇੱਧਰ ਵੇਖੋ, ਜੇ ਜੇ ਦੀ ਮਰਜ਼ੀ ਭਲਾ ਕੋਈ ਐਂ ਦੀ ਬਹਿ ਜੇ ਤੇ ਭਲਾ ਐਂ ਬਹਿ ਜੇ, ਭਾਵੇਂ ਕੋਈ ਗੱਲ ਹੀ ਨਹੀਂ ਇਹਨੂੰ ਕਰਮਾਂ ਵਾਲੀ।
ਹੂੰ ਹੂੰ ਲਓ ਜੀ,
ਥਣ ਵੀ ਆ ਵੇਖੋ, ਪਤਾ ਗੱਲ ਕੀ ਆ, ਚਲੋ ਆਪਾਂ ਜੇ ਆਖੀਏ ਤੇ ਟਿੱਪ ਕੇ ਵੀ ਚਲੋ ਵਿਖਾ ਦਿੰਦੇ, ਚਲੋ ਹੁਣ ਵੀਡੀਓ ਦੇ ਵਿੱਚ ਕੋਈ ਇਹੋ ਜਿਹੀ ਕੋਈ ਗੱਲ ਨਹੀਂ। ਆਹ ਵੇਖੋ ਥਣ ਵੀ ਐ ਪੂਰਾ, ਆਹ ਵੇਖੋ
ਠੀਕ ਹੈ ਜੀ।
ਆਹ ਵੇਖੋ। ਦੂਜੇ ਵੀ ਟਿੱਪ ਦੀਏ।
ਤੇ ਬਸ ਕੋਈ ਗੱਲ ਨਹੀਂ ਬਾਕੀ, ਠੀਕ ਹੈ ਜੀ।
ਹਾਂ, ਬਾਕੀ ਪੂਰੇ ਥਾਣੇ ਤੁਹਾਨੂੰ ਦੱਸਾਂ ਗੱਲ ਵੀ ਵਧੀਆ ਥਣ ਹੱਥ ਚ ਆਉਂਦੇ ਮੁੱਠੀ ਦਾ।
ਲੈ ਆਓ ਜੀ, ਲੈ ਜਾਓ ਜੀ।
ਲੈ ਜਾਓ, ਸੀਲ ਸਲੱਗ ਪੂਰੀ, ਜਿੱਦਾਂ ਮਰਜ਼ੀ ਕੋਈ ਕੋਈ ਨੀ ਡੱਕ ਕੇ ਨਹੀਂ ਕੋਈ ਦਾ ਸਿੱਧਾ ਲੈ ਜਾ ਖਿੱਚ ਕੇ, ਲੈ ਜਾ ਤੁਰੀ ਜਾਈਦਾ ਹੁੰਦਾ ਖਿੱਚ ਕੇ, ਕੋਈ ਨੀ ਗੱਲ।
ਪਹਿਲਣ ਜਿਹੜੀ ਵਹਿੜ ਆ, ਲੈ ਜਾਓ ਜੀ, ਲੈ ਮੋੜ ਲਓ। ਪਹਿਲਣ ਵਹਿੜ ਜਿਹੜੀ ਦੋਸਤੋ ਸੋਹਣੀ ਹੈ, ਠੀਕ ਆ, ਦੋ ਚਾਰ ਦਿਨ ਕੱਢਦੀ ਆ।
ਲੈ ਜਾ ਲੈ ਜਾ, ਸਿੱਧਾ ਤੁਰੀ ਦਾ ਹੁੰਦਾ ਖਿੱਚੇ, ਸਿੱਧੇ ਸਿੱਧੇ ਇਦਾਂ।
ਹੋ ਸਕਦਾ ਵੀ ਸਫ਼ਰ ਤੇ ਜਾਂਦਿਆਂ ਵੀ ਸੂਪੇ, ਪਰ ਹੈ ਤਿਆਰੀ ਹੈ, ਠੀਕ ਆ।
ਹਾਂ, ਬਾਕੀ ਚਲੋ ਜੇ ਦੋ ਮੰਨ ਲਓ ਇਹ ਗੱਲ ਹੈਗੀ, ਥੱਲਿਓਂ ਪੂਰੀ ਕਰਮਾਂ ਵਾਲੀ ਟਾਇਟ ਬਣੂਗੀ।
ਹਾਂਜੀ ਹਾਂਜੀ।
ਕੀਤਾ ਜੀ ਡਿਮਾਂਡ?
ਡਿਮਾਂਡ ਆ ਜੀ ਭਲਾ ਚਾਲੀ ਹਜ਼ਾਰ ਮੰਗਦੇ, ਛੱਤੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ, ਇੱਕੋ ਗੱਲ।
ਛੱਤੀ ਹਜ਼ਾਰ ਦੀ।
ਹਾਂਜੀ, ਛੱਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਹੂੰ ਲੈਣ ਦੇਣ ਛੱਤੀ।
ਹਾਂਜੀ, ਗਲਤ ਨਹੀਂ ਸਭਾ ਦਾ ਮੁੱਲ ਕਰਨਾ, ਲੈਣ ਦੇਣ ਵਾਲਾ ਕਰਨਾ, ਕੋਈ ਸਿਰ ਨਹੀਂ ਖਪਾਉਣਾ ਨਾ ਅਗਲੇ ਨੂੰ ਗਲਤ ਲੱਗੇ ਵੀ ਮੰਨ ਲਓ ਵੀ ਰੇਟ ਵੱਧ ਆ।
ਹੂੰ ਹੂੰ ਬਿਲਕੁਲ। ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਆ।
ਠੀਕ ਹੈ ਜੀ। ਬਾਕੀ ਜਿਹੜੀ ਗੱਲ ਆ ਆਪਾਂ ਜਾਇਜ਼ ਹੀ ਕਰਨੇ, ਜੋ ਸੱਚਾਈ ਉਹ ਦੱਸਾਂਗੇ।
ਅਗਲੀ ਕਿਹੜੀ ਬੈੜ ਦਿਖਾਉਣੀ ਹੈ ਜੀ?
ਅਗਲੀ ਉਹ ਖੋਲ ਫਿਰ, ਇਹ ਆ ਵੀ ਖੋਲ ਲਾ ਫਿਰ,
ਹਾਂ ਹਾਂ ਆ ਜਾਓ ਜੀ।
ਨਿੱਕਾ ਚੁੱਕ ਲਾ।
ਇਹ ਵੀ ਗੱਭਣ ਕਿ ਸੂਈ ਹੈ ਜੀ?
ਇਹ ਗੱਭਣ ਆਈ ਏ, ਇਹ ਦਿਨ ਲੈ ਜੂਗੀ ਜੀ।
ਹਾਂ ਹਾਂ ਹਾਂ
ਇਹ ਜਰਸੀ ਵੈੜ ਆਈ, ਜਰਸੀ।
ਠੀਕ ਆ।
ਹਾਂਜੀ ਹਾਂਜੀ, ਜਰਸੀ।
ਜਰਸੀ ਬਰੀਡ ਚ ਆ ਜਾਂਦੀ ਆ। ਠੀਕ ਆ।
ਹਾਂਜੀ,
ਤੇ ਥੋੜ੍ਹੇ ਜਿਹੇ ਸਿੰਗ ਜਿਹੜੇ ਹੈਗੇ, ਬਾਕੀ ਠੰਡਾ ਧੀਰਾ ਪਸ਼ੂ ਆ ਪੂਰੀ।
ਬਹੁਤ ਬਹੁਤ ਠੰਡੀ ਧੀਰੀ ਆਈ ਬਹੁਤ।
ਤੇ ਦਿਨ ਕਿੰਨੇ ਕੱਢ ਜੂ ਅਜੇ?
ਇਹ ਦਿਨ ਵੀਰ ਜੀ ਮੇਰੇ ਹਿਸਾਬ ਨਾਲ ਅੱਠ ਕੁ ਦਿਨ ਲੈ ਜੂਗੀ, ਸ਼ਾਇਦ ਦਸ ਵੀ ਲੈ ਜੇ, ਬਾਕੀ ਚਲੋ ਕੁਦਰਤੀ ਖੇਡ, ਬਾਕੀ ਬੱਚੀ ਵੈੜ ਬਣੂ ਬੜੀ ਥੱਲੇ।
ਬਣੂ ਢਿੱਲ ਢੁੱਲ ਬੜੀ।
ਹਾਂਜੀ, ਢਿੱਲ ਢੁੱਲ ਬੜੀ ਆ, ਨਾਲੇ ਥਣ ਚੱਡਾ ਬਹੁਤ ਆ, ਬਾਕੀ ਸੀਲ ਸਲੱਗ ਬਹੁਤ ਆਈ, ਕੋਈ ਗੱਲ ਨਹੀਂ ਉਹ।
ਹੂੰ ਹੂੰ ਸੂਆ ਇਹ ਵੀ ਪਹਿਲਾਂ ਨਹੀਂ, ਪਹਿਲਾਂ ਕਿ ਦੂਜੇ?
ਹਾਂਜੀ, ਨਹੀਂ ਇਹਦਾ ਇਹ ਘਰੋਂ ਆਈ ਆ ਜੀ ਪ੍ਰੇਮ ਵਾਲੇ ਬੰਦਿਆਂ ਤੋਂ।
ਹੂੰ ਹੂੰ
ਇਹ ਆ ਵੀ ਇਹਦਾ ਇਹਨੇ ਦੂਜਾ ਸੂਆ ਸੂਣਾ ਜੀ।
ਹੂੰ ਲਿਆਓ ਜੀ, ਮੋੜ ਦਿਓ ਭਾਜੀ, ਮੋੜੋ।
ਹਾਂਜੀ ਹਾਂ
ਠੀਕ ਹੈ। ਤੇ ਸੂਆ ਦੂਜਾ, ਠੀਕ ਆ।
ਹਾਂਜੀ, ਦੂਜਾ ਸੂਆ ਵੈੜ ਇਹ ਆ ਵੀ ਬਣੂ ਬਹੁਤ ਆ ਜੀ ਅਜੇ।
ਬਾਕੀ ਬਣੂ ਪੂਰੀ, ਹਜੇ ਟਾਈਮ ਇੱਕ ਹਫ਼ਤਾ ਘੱਟੋ ਘੱਟ ਵੀ ਲੈ ਜੂਗੀ।
ਹਾਂਜੀ, ਇੱਕ ਹਫ਼ਤਾ ਦਸ ਦਿਨ ਲੈਂਦੀ ਆ।
ਹੂੰ
ਹੂੰ ਪੂਰੀ ਫਸੂ ਥੱਲਿਓਂ, ਫਿਰ ਕੋਈ ਘਰਕੰਦਾ ਨਹੀਂ। ਤੇ ਬਾਕੀ ਚਲੋ ਇਹ ਗੱਲ ਹੈਗੀ ਆ, ਦੁੱਧ ਚਲੋ ਉਹਨਾਂ ਨੇ ਪਹਿਲੇ ਸੂਏ ਚਲੋ ਬਾਰਾਂ ਕਿਲੋ ਚੋਇਆ ਤੇ ਥੱਲਿਓਂ।
ਹੂੰ ਹਾਂਜੀ, ਬਿਲਕੁਲ
ਠੀਕ ਹੈ ਜੀ। ਤੇ ਬਾਕੀ ਚਲੋ ਇਹ ਆ ਵੀ ਜੋ ਜਿੰਨਾ ਕੋਈ ਸਾਂਭੂਗਾ ਤੁਹਾਨੂੰ ਪਤਾ ਵਾ ਵੀ ਦੇਈ ਜਾਂਦੀਆਂ ਕਰਮਾਂ ਵਾਲੀਆਂ।
ਬਿਲਕੁਲ। ਤੇ ਮੁੱਲ ਇਹਦਾ ਕੀ ਰਹੂਗਾ?
ਹਾਂਜੀ, ਮੁੱਲ ਵੀਰ ਜੀ ਇਹ ਦੇ ਦਾਂਗੇ ਪੈਂਤੀ ਹਜ਼ਾਰ ਦਾ।
ਪੈਂਤੀ ਦੀ।
ਹਾਂਜੀ, ਇੱਕ ਹਜ਼ਾਰ ਮਾਨ ਕਰ ਦਾਂਗੇ।
ਹੂੰ ਪੈਂਤੀ ਹਜ਼ਾਰ ਦੀ ਜਿਹੜੀ ਆ ਭਰਾਵੋ ਲੈ ਦੇ ਹੋਊਗੀ।
ਹਾਂਜੀ,
ਠੀਕ ਹੈ। ਤੇ ਬਾਕੀ ਥਣ ਥੂਣ ਜਿਹੜਾ ਚੰਗਾ ਬਿਲਕੁਲ। ਠੀਕ ਹੈ। ਚਲੋ ਜੀ, ਤੋਰੋ ਤੋਰੋ। ਸੋ ਦੋਸਤੋ, ਇੱਕ ਵਾਰੀ ਪੂਰਾ ਸਟਰਕਚਰ ਜਿਹੜਾ ਤੁਸੀਂ ਇਸ ਵੈੜ ਦਾ ਦੇਖ ਲਓ। ਠੀਕ ਹੈ ਜੀ। ਤੇ ਆ ਜਾਓ ਜੀ।
ਇਹ ਵੀਰ ਜੀ ਦੁੱਧ ਦਿੰਦੀ ਆ, ਦੁੱਧ ਇਹਦੇ ਥੱਲੇ ਅੱਠ ਨੌ ਕਿਲੋ ਦੁੱਧ ਆ, ਬਾਕੀ ਚੌਂ ਮਹੀਨਿਆਂ ਦੀ ਗੱਭਣ ਆਈ।
ਅੱਛਾ ਅੱਛਾ, ਚੌ ਮਹੀਨੇ ਦੇ ਗੱਭਣ, ਤੋਕੜ ਗੱਭਣ ਹੈ।
ਹਾਂਜੀ ਹਾਂਜੀ, ਇਹ ਅੱਗੇ ਵੀ ਹਾਂਜੀ ਹਾਂਜੀ ਤੋਕੜ ਗੱਭਣ, ਅੱਠ ਨੌ ਕਿਲੋ ਦੇ ਲਗਭਗ ਦੁੱਧ ਆ, ਸੀਲ ਸਲੱਗ ਬੜੀ ਆ।
ਹੂੰ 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 ਠੀਕ ਹੈ ਜੀ।
ਹਾਂਜੀ
ਤੇ ਗੱਭਣ ਅੱਗੇ ਕਿੰਨੇ ਚਿਰ ਦੀ ਹੈ?
ਆ ਜਾ। ਹਾਂਜੀ, ਇਹ ਵੀਰ ਜੀ ਚੌਂ ਮਹੀਨਿਆਂ ਦੀ ਗੱਭਣ।
ਗੱਭਣ ਕਿੰਨੇ ਟਾਈਮ ਦੀ ਹੈ? ਠੀਕ ਹੈ।
ਹੁਣ ਵੰਡ ਵੁੰਡ ਚਲੋ ਗਰਮੀ ਦਾ ਕਰਕੇ ਥੋੜਾ ਜਿਹਾ ਬੰਦ ਕੀਤਾ ਗੱਭਣ ਦਾ ਕਰਕੇ, ਵੀ ਗੱਭਣ ਚੌਂ ਮਹੀਨਿਆਂ ਦੀ ਆ, ਉਹਦਾ ਕਰਕੇ, ਨਹੀਂ ਤਾਂ ਦੁੱਧ ਬਾਰਾਂ ਤੇਰਾਂ ਕਿਲੋ ਹੁਣ ਵੀ ਹੈਗਾ ਸੀ।
ਹੂੰ ਹੂੰ
ਤੇ ਬਾਕੀ ਸੱਜਰ ਜਿਹੜੀ ਇਹ ਬਾਈ ਤੇਈ ਲੀਟਰ ਦੁੱਧ ਕੱਢਦੀ ਆ ਜੀ ਵੈੜ।
ਹੂੰ ਮੁੱਲ ਕੀ ਕਰਦੇ ਇਹਦਾ ਮੁੱਲ?
ਹਾਂਜੀ, ਮੁੱਲ ਵੀਰ ਜੀ ਇਹਦਾ ਹਾਂ ਨਾ ਬੱਤੀ ਹਜ਼ਾਰ ਦੀ ਦੇ ਦਾਂਗੇ।
ਹੂੰ
ਹਾਂਜੀ, ਪੈਂਤੀ ਹਜ਼ਾਰ ਭਾਵੇਂ ਚਾਲੀ ਮੁੱਲ ਕਰ ਲਵੇ।
ਹੂੰ ਹੂੰ ਬੱਤੀ ਹਜ਼ਾਰ ਦੀ ਲੈ ਦੇ ਆ।
ਹਾਂਜੀ ਹਾਂਜੀ, ਆਪਣੇ ਰੇਟ ਤੁਹਾਨੂੰ ਪਤਾ ਸੰਧੂ ਸਾਹਿਬ ਇੰਨੇ ਹੀ ਹੁੰਦੇ, ਤੁਹਾਨੂੰ ਅੱਗੇ ਵੀ ਪਤਾ।
ਠੀਕ ਹੈ ਜੀ।
ਉਹ ਖੋਲ ਤੂੰ ਆ ਰਹਿਣ ਦੇ ਕੋਈ,
ਹੂੰ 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 ਠੀਕ ਹੈ। ਰਹਿ ਕਿਹੜੀ ਗਈ ਹੈ? ਉਹ ਖੋਲ ਦੋ ਜੀ।
ਉਹ ਰਹਿ ਗਈ ਵੱਡੀ। ਹੂੰ
ਇਹ ਕਿਵੇਂ ਸੂਈ ਆ ਵੀ ਪਰਲੀ?
ਇਹ ਸੂਈ ਆ ਜੀ।
ਅੱਛਾ।
ਹਾਂਜੀ, ਇਹ ਆਪਣੀ ਪਿਛਲੀ ਵੀਡੀਓ ਦੇ ਵਿੱਚ ਉਦਣ ਇਹ ਉਦਣ ਹੀ ਸੂਈ ਜਦੋਂ ਆਪਾਂ ਵੀਡੀਓ ਬਣਾਈ ਆ।
ਹਾਂ ਹਾਂ।
ਮੁੜ ਕੇ ਥੋੜਾ ਜਿਹਾ ਬੋਲੇ ਬਾਲੇ ਦਾ ਕਰਕੇ ਨਾ ਫੋਨ ਬਹੁਤ ਦੂਰ ਤੱਕ ਆਏ ਉਦੋਂ।
ਅੱਛਾ, ਸੂਆ ਕਿੰਨਵਾਂ ਸੀ ਇਹ?
ਤੇ ਸੂਆ ਜੀ ਮੰਨ ਲਓ ਇਹ ਆ ਵੀ ਆਪਾਂ ਨੂੰ ਉਹਨਾਂ ਨੇ ਇਹ ਗੱਲ ਕਹੀ ਵੀ ਤੀਜਾ ਸੂਆ ਇਹਨੇ ਸੂਣਾ ਵਾ।
ਹੂੰ, ਨਹੀਂ ਚੌ ਵੱਡੇ ਸੂਬੇ ਹੋ ਗਈ ਹੈ, ਚੌਥੇ ਵੀ ਹੋ ਸਕਦੀ ਹੈ।
ਬਾਕੀ ਚੀਜ਼ ਹੈ ਚੌਥੇ ਵੀ ਹੋ ਸਕਦੀ ਆ। ਚਲੋ ਆਪਾਂ ਕਿਹੜੀ ਘਰੇ ਦਵਾਈ ਵੀ ਘਰ ਦੀ ਵਹਿੜ ਪਾਲੀ ਆ, ਆਪਾਂ ਤੇ ਗਾਂ ਨੂੰ ਲਿਆਏ ਆ ਲੈ।
ਹੂੰ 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 ਬਿਲਕੁਲ।
ਬਾਕੀ ਦੁੱਧ ਹੈਗਾ ਜੀ, ਬੱਚਾ ਇਹਦੇ ਵੱਛਾ ਵਾ ਜੀ।
ਬੱਚਾ ਕੀ ਥੱਲੇ ਤੇ? ਦੁੱਧ ਹੁਣ ਕਿੰਨਾ ਚਵਾਵਾਂਗੇ?
ਇਹ ਦੁੱਧ ਹੁਣ ਇਹਦੇ ਥੱਲੇ ਜੀ ਸੋਲਾਂ ਕਿਲੋ ਹੈਗਾ ਜੀ।
ਠੀਕ ਹੈ ਜੀ,
ਹਾਂਜੀ, ਸੋਲਾਂ ਕਿਲੋ ਦੇ ਲਗਭਗ ਦੁੱਧ ਹੈਗਾ ਜੀ, ਭਾਵੇਂ ਚਾਰ ਡੰਗ ਚੋਲੇ ਕੋਈ।
ਠੀਕ ਹੈ। ਸੋਲਾਂ ਕਿਲੋ ਮੋੜ ਦਿਓ ਜੀ।
ਹਾਂ ਹਾਂ,
ਸੋਲਾਂ ਕਿਲੋ ਦੁੱਧ ਆ ਤੇ ਬੱਚਾ ਜਿਹੜਾ ਦੋਸਤੋ ਇਹਦੇ ਥੱਲੇ ਬੱਚਾ ਜਿਹੜਾ ਬੱਚਾ ਠੀਕ ਆ, ਮੇਲ ਕਾਫ ਆ। ਸੋ ਵੈੜ ਪੂਰੀ ਵੱਡੀ ਆ, ਗਾਂ ਪੂਰੀ ਵੱਡੀ ਆ, ਕੱਦ ਕਾਠ ਪੂਰਾ ਉੱਚਾ। ਸੋ ਦੁੱਧ ਪੰਦਰਾਂ ਸੋਲਾਂ ਕਿਲੋ।
ਬਾਕੀ ਛੱਬੀ ਲੀਟਰ ਦਾ ਰਿਕਾਰਡ ਆ ਕਰਮ ਵਾਲੀ ਦਾ।
ਹੂੰ
ਬਾਕੀ ਇਹ ਆ ਵੀ ਅਜੇ ਅੱਜ ਸੂਈ ਛੇ ਸੱਤ ਤਰੀਕ ਦੀ ਸੂਈ ਆ।
ਹੂੰ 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 ਬਿਲਕੁਲ ਜੀ, ਬਿਲਕੁਲ।
ਹਾਂ,
ਠੀਕ ਹੈ। ਇਹਦਾ ਮੁੱਲ ਕੀ ਰਹੂਗਾ ਫਿਰ?
ਮੁੱਲ ਵੀਰ ਜੀ ਜੇ ਆਪਾਂ ਚਲੋ ਇਹ ਆ ਵੀ ਤੁਹਾਨੂੰ ਦੱਸਾਂ ਗੱਲ ਵੀ ਪੰਜਾਹ ਹਜ਼ਾਰ ਦੀ ਦੇ ਦਾਂਗੇ, ਹਾਂ ਨਾ ਦੋ ਦੋ ਹਜ਼ਾਰ ਘੱਟ ਕਰ ਲਾਂਗੇ, ਚਲੋ ਪੰਤਾਲੀ ਦੀ ਐਂਡ ਦੇ ਦਾਂਗੇ।
ਹੂੰ ਹੂੰ ਪੰਤਾਲੀ ਦੀ।
ਹਾਂਜੀ, ਪੰਤਾਲੀ ਹਜ਼ਾਰ ਦੀ ਐਂਡ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਹਾਂਜੀ, ਇੱਕ ਉਹ ਇੱਕ ਪਰਲੇ ਬੰਨੇ ਹੈਗੀ ਹੌਲੇ ਹੌਲੇ ਜੇ ਭਾਅ ਦੀ ਹੋਰ, ਜੇ ਕਿਸੇ ਵੇਲੇ ਕੋਈ ਇਹ ਗੱਲ ਹੈਗੀ ਆ।
ਤੇ ਪਸ਼ੂ ਅੱਜ ਇਹੋ ਸੀ ਕਿ ਹੋਰ ਵੀ ਹੈਗਾ? ਅੱਛਾ, ਕੋਈ ਨਹੀਂ, ਦਿਖਾ ਦਿੰਦੇ, ਇੱਥੇ ਦਿਖਾ ਦਿੰਦੇ ਬਈ।
ਦਿਖਾ, ਇੱਥੇ ਦਿਖਾ ਦੇ ਕੋਈ।
ਹਾਂ, ਇਹ ਕਿ ਕਿਵੇਂ ਇਹ ਸੂਈ ਸਹੀ ਦਾ ਕੀ ਹਿਸਾਬ ਕਿਤਾਬ ਇਹਦਾ?
ਸੂਈ ਇਹਦੀ ਵੱਛੀ ਆ ਜੀ, ਇਹ ਸੂਈ ਆ ਮੰਨ ਲਓ ਵੀਹ ਪੰਜੀ ਦਿਨ ਹੋ ਗਏ ਇਹਨੂੰ ਸੂਈ ਨੂੰ, ਤੇ ਦੁੱਧ ਇਹਦੇ ਥੱਲੇ ਹੋਊਗਾ ਸੱਤ ਕਿੱਲੋ, ਛੇ ਕਿੱਲੋ ਮੰਨ ਲਏ।
ਹੂੰ ਹੂੰ
ਹੁਣ ਬੱਚਾ ਚੁੰਗ ਗਿਆ ਇਹਦਾ ਜੀ, ਬੱਚੀ ਚੁੰਗ ਗਈ ਆ ਮੰਨ ਲਓ ਹੁਣ ਇਸ ਟਾਈਮ।
ਹੂੰ ਛੇ ਸੱਤ ਕਿਲੋ ਬਿਨ ਬੱਚੇ ਹੋ।
ਹਾਂ ਹਾਂ, ਨਹੀਂ ਬੱਚਾ ਹੈਗਾ ਜੀ, ਬੱਚੀ ਹੈਗੀ ਮਗਰ। ਹਾਂਜੀ, ਸੂਈ ਨੂੰ ਹੈਗੇ ਵੀਹ ਪੰਜੀ ਦਿਨ ਹੋ ਗਏ।
ਹੂੰ ਸੂ ਕਿੰਨਾ ਕੁ ਟਾਈਮ ਹੋਇਆ ਸੀ ਨੂੰ? ਵੀਹ ਪੱਚੀ ਦਿਨ ਹੋ ਗਿਆ ਸਮਾਂ। ਛੇ ਸੱਤ ਕਿਲੋ ਦੁੱਧ ਆ ਤੇ ਮੁੱਲ
ਮੁੱਲ ਵੀਰ ਜੀ ਇਹ ਵੀਹ ਹਜ਼ਾਰ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ।
ਹਾਂਜੀ ਹਾਂ ਹਾਂਜੀ, ਸੰਪਰਕ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਠੀਕ ਹੈ ਜੀ। ਬੋਲ ਗਏ ਨੰਬਰ ਆਪਣੇ ਭਾਜੀ, ਸੰਪਰਕ ਨੰਬਰ ਬੋਲ ਗਏ। ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਹਾਂਜੀ ਇਹੋ ਚੱਲਦੇ ਆ ਜੀ।
ਸੋ ਇਹੋ ਨੰਬਰ ਹੀ ਚੱਲਦੇ ਨਾ ਆਪਣੇ ਇੱਕ ਹੀ? ਠੀਕ ਹੈ ਜੀ, ਕੋਈ ਗੱਲ ਨਹੀਂ।
ਲਾਗੇ ਹੋ ਜਾਈਏ ਮਾੜਾ ਜਿਹਾ। ਹਾਂ, ਆਹ ਬੱਚੇ ਜੇ ਝੋਟੀ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਜਿਹੜੀਆਂ ਸੂਈਆਂ ਵਾ, ਇੱਕ ਇਹ ਆ ਮੰਨ ਲਓ, ਇੱਕ ਥੱਲੇ ਜਿਹੜੇ ਕੱਟੀ ਉਹ ਵੱਡੀ ਮੈਂ ਥੱਲੇ, ਇੱਕ ਦਾ ਉਹ ਬੱਚਾ ਕੱਟਾ ਜੀ।
ਆਹ ਬੱਚੇ ਆ ਜੀ, ਠੀਕ ਹੈ। ਤੇ ਹਾਂ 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 ਹੂੰ ਇੱਕ ਤਾਂ ਉਹ ਕੱਟਾ ਰਹਿ ਗਿਆ।
ਹਾਂ ਹਾਂਜੀ, ਦੋ। ਹਾਂਜੀ ਹਾਂਜੀ, ਤਿੰਨ ਝੋਟੀਆਂ ਜੀ ਤੇ ਤਿੰਨ ਤਿੰਨਾਂ ਦੇ ਬੱਚੇ ਆ।
ਠੀਕ ਆ, ਤਿੰਨ ਝੋਟੀਆਂ ਦਿਖਾਈਆਂ ਆਪਾਂ ਜਿਹੜੀਆਂ ਸੂਈਆਂ ਨੇ, ਤਿੰਨਾਂ ਦੇ ਆ ਬੱਚੇ ਨੇ। ਠੀਕ ਆ। ਸੋ ਦੋਸਤੋ ਅੱਜ ਆਹ ਨਗ ਜਿਹੜੇ ਤੁਹਾਨੂੰ ਦਿਖਾਉਣੇ ਸੀਗੇ, ਚਾਰ ਝੋਟੀਆਂ ਹੈਗੀਆਂ ਨੇ, ਠੀਕ ਹੈ ਜੀ, ਤੇ ਚਾਰ ਪੰਜ ਹੀ ਵਹਿੜਾਂ ਹੈਗੀਆਂ ਨੇ, ਠੀਕ ਆ।
ਹਾਂ ਹਾਂ, ਕਿਹੜੀ ਕੌਣ ਆ?
ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਕੀ ਆ ਉਹਦੇ ਕੋਲ ਹੈ?
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਹਨੂੰ ਕਹ ਦੋ ਮਿੰਟ ਕਰ ਦਿੰਦੇ, ਉਹਨੇ ਚਲੇ ਹੀ ਜਾਣਾ ਉਹਨੂੰ ਕਹ।